ਅਜਨਾਲਾ ਦੇ ਪਿੰਡ ਮਲਕਪੁਰ 'ਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਮੌਕੇ ਤੇ ਪਹੁੰਚੀ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕਰੀਬ 150 ਬਦਮਾਸ਼ਾਂ ਵੱਲੋਂ ਇੱਕੋ ਵਾਰ 'ਚ ਪੰਜ ਘਰਾਂ ਤੇ ਹਮਲਾ ਕੀਤਾ ਗਿਆ, ਜਿਸ ਕਾਰਨ ਸਾਰੇ ਪਿੰਡ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ। ਦੋਸ਼ੀਆਂ ਵੱਲੋਂ ਘਰਾਂ ਦੇ ਅੰਦਰ ਪਈਆਂ ਅਲਮਾਰੀਆਂ, ਫਰਿੱਜ, ਮੋਟਰਸਾਈਕਲ, LCD ਆਦਿ ਦੀ ਤੋੜ ਭੰਨ ਕੀਤੀ ਗਈ ਅਤੇ ਕੁਝ ਘਰਾਂ ਦੇ ਅੰਦਰੋਂ ਨਕਦੀ ਤੇ ਸੋਨਾ ਵੀ ਚੋਰੀ ਕਰਕੇ ਲੈ ਗਏ। ਅਜਨਾਲਾ ਦੇ ਪਿੰਡ ਮਲਕਪੁਰ 'ਚ ਉਸ ਵੇਲੇ ਹੜਕੰਪ ਮਚ ਗਿਆ, ਜਦੋਂ ਮਾਮੂਲੀ ਝਗੜੇ ਕਾਰਨ ਇੱਕ ਧਿਰ ਵੱਲੋਂ ਆਪਣੇ ਨਾਲ ਵੱਡੀ ਗਿਣਤੀ 'ਚ ਮੁੰਡੇ ਲਾ ਕੇ ਦੂਜੀ ਧਿਰ ਦੇ ਪੰਜ ਘਰਾਂ ਤੇ ਹਮਲਾ ਕਰ ਦਿੱਤਾ। ਇਸ ਸੰਬੰਧ 'ਚ ਸਾਬਕਾ ਸਰਪੰਚ ਹਰਜਿੰਦਰ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਦੋਹਾਂ ਧਿਰਾਂ ਵਿੱਚ ਝਗੜਾ ਹੋਇਆ ਸੀ, ਜਿਸ ਨੂੰ ਮੈਂ ਛੁਡਵਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਅੱਜ ਉਹਨਾਂ ਵੱਲੋਂ ਹਮਲਾ ਕਰਕੇ ਘਰਾਂ ਦਾ ਸਾਰਾ ਸਾਮਾਨ ਤੋੜ ਦਿੱਤਾ ਗਿਆ ਅਤੇ ਕੁਝ ਘਰਾਂ ਵਿੱਚੋਂ ਨਕਦੀ ਤੇ ਸੋਨਾ ਵੀ ਚੋਰੀ ਕਰਕੇ ਲੈ ਗਏ। ਪੀੜਿਤ ਸ਼ਾਂਤੀ ਨੇ ਦੱਸਿਆ ਕਿ ਅਸੀਂ ਆਪਣੇ ਘਰ 'ਚ ਬੈਠ ਕੇ ਟੀਵੀ ਦੇਖ ਰਹੇ ਸੀ ਕਿ ਅਚਾਨਕ ਵਿਰੋਧੀ ਧਿਰ ਵੱਲੋਂ ਬਾਹਰੋਂ ਮੁੰਡੇ ਮੰਗਵਾ ਕੇ ਸਾਡੇ ਘਰਾਂ ਤੇ ਹਮਲਾ ਕਰ ਦਿੱਤਾ ਗਿਆ। ਅਸੀਂ ਮਿਹਨਤ ਮਜ਼ਦੂਰੀ ਕਰਕੇ ਆਪਣਾ ਘਰ ਬਣਾਇਆ ਸੀ, ਪਰ ਸਾਰਾ ਸਾਮਾਨ ਤੋੜ ਦਿੱਤਾ ਗਿਆ। ਘਰ ਦੇ ਅੰਦਰ ਪਿਆ ਕੈਸ਼ ਅਤੇ ਗਹਿਣੇ ਵੀ ਚੋਰੀ ਕਰਕੇ ਲੈ ਗਏ। ਸਾਨੂੰ ਪਿਸਤੌਲ ਦਿਖਾ ਕੇ ਡਰਾਇਆ ਧਮਕਾਇਆ ਗਿਆ ਅਤੇ ਸਾਡੀ ਗਰਭਵਤੀ ਨੂੰਹ ਦੀ ਖੀਚਤਾਨ ਕੀਤੀ, ਕੱਪੜੇ ਵੀ ਫਾੜ ਦਿੱਤੇ। ਉੱਥੇ ਹੀ ਥਾਣਾ ਰਮਦਾਸ ਦੇ SHO Agyapal Singh ਨੇ ਦੱਸਿਆ ਕਿ ਦੋਹਾਂ ਧਿਰਾਂ ਖਿਲਾਫ ਮੁਕੱਦਮਾ ਦਰਜ ਕਰ ਲਿੱਤਾ ਗਿਆ ਹੈ ਅਤੇ ਦੋਹਾਂ ਧਿਰਾਂ ਦੇ ਇੱਕ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਕਾਰਵਾਈ ਜਾਰੀ ਹੈ।
ਕੀ ਹੈ ਸਾਰਾ ਮਾਮਲਾ?
ਮੇਰਾ ਪਿੰਡ ਮਲਕਪੁਰ, ਹਰਜਿੰਦਰ ਸਿੰਘ ਨਾਮ ਮੇਰਾ, ਸਾਬਕਾ ਸਰਪੰਚ ਆ।
ਕੀ ਗੱਲਬਾਤ ਹੋਈ?
ਗੱਲਬਾਤ ਰਾਤੀ ਮੁੰਡਿਆਂ ਦਾ ਝਗੜਾ ਹੋਇਆ ਕਿਤੇ।
ਹੂੰ
ਝਗੜਾ ਹੋਇਆ ਤੇ ਉਹਨਾਂ ਨੂੰ ਆਪਾਂ ਛਡਾਉਂਦੇ ਰਹੇ ਆ, ਸਗੋਂ ਮੇਰੇ ਰੋੜਾ ਵੀ ਵੱਜਾ ਇੱਥੇ ਇੱਕ ਤੇ ਇੱਕ ਆਹ ਵੱਜਾ ਵੇਖੋ।
ਹੂੰ ਹੂੰ ਹੂੰ
ਪਰ ਆਪਾਂ ਫੇਰ ਵੀ ਆਪਾਂ ਇਹਨਾਂ ਨੂੰ ਕਹਿੰਦੇ, ਉਹਨਾਂ ਨੂੰ ਕਹਿੰਦੇ ਰਹੇ ਤੇ ਇਹਨਾਂ ਨੂੰ ਕਹਿੰਦੇ ਰਹੇ ਵੀ ਨਾ ਮਾਰੋ ਰੋੜੇ, ਪਰ ਉਹ ਨਹੀਂ ਮਾਰਨ ਵਾਲੇ।
ਹੂੰ। ਕੌਣ ਸੀ, ਹੈ ਕੌਣ ਸੀ ਉਹ?
ਉਧਰ ਇੱਕ ਸੁਭਾਸ਼ ਸੀ, ਅਨਵਰ ਹੀ ਔਰ ਗੋਰੇ ਹਣੀ ਵਾ, ਇੱਕ ਮੇਜਰੀ ਵਾ, ਪੰਜ ਚਾਰ ਬੰਦੇ ਸੀ।
ਹੂੰ ਹੂੰ ਹੂੰ। ਇਹ ਸਾਰੇ ਤੁਹਾਡੇ ਪਿੰਡ ਦੇ ਹੀ ਹੈ?
ਪਿੰਡ ਦੇ ਹੀ ਆ ਸਾਰੇ।
ਕਿੰਨਾ ਕੁ ਨੁਕਸਾਨ ਕੀਤਾ ਤੁਹਾਡਾ ਉਹਨਾਂ ਨੇ?
ਨੁਕਸਾਨ ਸਾਡਾ ਪੰਜਾਂ ਘਰਾਂ ਦਾ ਕੀਤਾ ਜੀ ਉਹਨਾਂ ਨੇ।
ਪੰਜਾਂ ਘਰਾਂ 'ਚ ਟੁੱਟ ਭੱਜੀ?
ਸਾਰਾ ਹੀ ਟੁੱਟ ਭੱਜ, ਤੁਸੀਂ ਵੇਖ ਹੀ ਲਿਆ ਸਾਰਾ ਕੁਛ।
ਕੁਝ ਕੈਸ਼ ਵੀ ਚੋਰੀ ਹੋਇਆ?
ਕੈਸ਼ ਵੀ, ਸੋਨਾ ਵੀ, ਅਲਮਾਰੀਆਂ ਵੇਖ ਲਈਆਂ ਤੁਸੀਂ, ਸਾਰੀਆਂ ਤੋੜਤੀਆਂ ਸਾਡੀਆਂ।
ਹੂੰ
ਚੋਰ ਦੇ ਨਾਲ ਆਏ ਸੀ ਜਿਹੜੇ, ਚੋਰ ਹੀ ਆ ਸਾਰੇ।
ਹੂੰ। ਪੰਜਾਂ ਘਰਾਂ 'ਚ ਤਕਰੀਬਨ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਵੇਖ ਲਓ ਤੁਸੀਂ ਹੁਣ, ਉਹ ਦੂਜਿਆਂ ਦਾ ਤੇ ਪਤਾ ਨਹੀਂ ਸੋਨਾ ਕਿੰਨਾ ਨਿਕਲਿਆ, ਮੈਨੂੰ ਮੇਰਾ 2-3 ਤੋਲੇ ਦੇ ਲਾਗੇ ਬੰਨੇ ਹੈਗਾ ਸੀ।
ਕੈਸ਼?
ਕੈਸ਼ ਵੀ ਹੈਗਾ 5-7 ਹਜ਼ਾਰ ਰੁਪਈਆ।
ਹੂੰ ਹੂੰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ, ਤੁਹਾਡੀ ਬਾਕੀ ਤੁਹਾਡੇ ਸਾਥੀਆਂ ਨਾਲ ਗੱਲਬਾਤ ਹੋਈ ਹੋਏਗੀ, ਉਹਨਾਂ ਕਿੰਨਾ ਕੁ ਨੁਕਸਾਨ ਦੱਸਿਆ ਤੁਹਾਨੂੰ?
ਉਹਨਾਂ ਦਾ ਮੇਰੇ ਨਾਲੋਂ ਸਗੋਂ ਜ਼ਿਆਦਾ ਆ।
ਹੂੰ
ਉਹਨਾਂ ਦੀਆਂ ਤਿੰਨ ਦੇ ਅਲਮਾਰੀਆਂ ਤੋੜੀਆਂ, ਫਰਿੱਜ ਤੋੜੀ ਆ, ਟਾਂਕੀ ਤੋੜੀ ਆ, ਸ਼ੀਸ਼ਾ ਕੋਈ ਨਹੀਂ ਛੱਡਿਆ ਤੇ ਅਲਮਾਰੀਆਂ ਦੇ ਵਿੱਚੋਂ ਉਹਨਾਂ ਦਾ ਸੋਨਾ ਕੱਢਿਆ।
ਹੂੰ ਹੂੰ
ਤੁਸੀਂ ਮੌਕਾ ਵੇਖਿਆ।
ਹੂੰ ਤਾਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ। ਹਾਂਜੀ, ਅਜੇ ਪੁੱਛਣੇ ਡੀਐਸਪੀ ਸਾਹਿਬ ਨੂੰ ਮਿਲੇ ਸਾਡੇ ਬੰਦੇ, ਪਰ ਅਜੇ ਕੁਛ ਨਹੀਂ ਕੀਤਾ ਉਹਨਾਂ।
ਪੁਲਿਸ ਪਹੁੰਚੀ ਮੌਕੇ ਤੇ?
ਅਜੇ ਕੋਈ ਪਰਚਾ ਪੁਰਚਾ ਕੋਈ ਨਹੀਂ ਕੀਤਾ ਉਹਨਾਂ ਤੇ।
ਪੁਲਿਸ ਪਹੁੰਚੀ ਮੌਕੇ ਤੇ? ਹੂੰ। ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਇਹ ਪਹਿਲਾਂ ਕੋਈ ਪੁਰਾਣੀ ਰੰਜਿਸ਼ ਸੀ ਜਿਹੜਾ ਐਡਾ ਵੱਡਾ ਹਮਲਾ ਕੀਤਾ ਗਿਆ?
ਹਾਂਜੀ, ਇਹਨਾਂ ਨੇ ਪਹਿਲਾਂ ਸੱਟਾਂ ਸੁੱਟਾਂ ਲਾਈਆਂ ਸੀ ਸਾਡੇ ਮੁੰਡਿਆਂ ਨੂੰ। ਮੈਂ ਤਾਂ ਉਦੋਂ ਇੱਥੇ ਨਹੀਂ ਹੈਗਾ, ਮੈਨੂੰ ਪਤਾ ਨਹੀਂ ਇਸ ਗੱਲ ਦਾ। ਤੇ ਉਹ ਗੱਲ ਇਹਨਾਂ ਦੀ ਤੁਰੀ ਆਉਂਦੀ। ਇੱਕ ਇਹਨਾਂ ਦੀ ਮਿਸੇਜ ਆ ਮਿੱਠੂ ਦੀ, ਸਾਡੇ ਪਰਿਵਾਰ ਚੋਂ ਆ।
ਹੂੰ
ਉਹਨਾਂ ਦੀ ਇਹਨਾਂ ਫੇਕ ਆਈਡੀ ਬਣਾ ਕੇ ਦੋਵਾਂ ਜੀਆਂ ਦੀ ਤੇ ਇਹ ਚਲਾਉਂਦੇ ਆ।
ਅੱਛਾ, ਉਹਨਾਂ ਦੋਨਾਂ ਘਰ ਵਾਲੇ ਤੇ?
ਇਹ ਗੱਲ ਉਹ ਚਲਾਉਂਦੇ ਆ। ਇੱਕ ਅਨਵਰ ਆ, ਨਹੀਂ ਸੌਰੀ, ਸੁਭਾਸ਼ ਆ, ਗੋਰਾ ਵਾ, ਇੱਕ ਜਗਤਾਰ ਆ, ਇਹ ਚਲਾਉਂਦੇ ਆਈਡੀ।
ਹੂੰ ਅੱਛਾ, ਦੋਨਾਂ ਘਰ ਵਾਲੇ ਵਹੁਟੀ ਦੀ ਫੇਕ ਆਈਡੀ ਬਣਾ ਕੇ ਚਲਾਉਂਦੇ ਆ, ਇਸ ਗੱਲ ਤੋਂ ਝਗੜਾ ਹੋਇਆ?
ਫੇਕ ਆਈਡੀ ਬਣਾ ਕੇ ਚਲਾਉਂਦੇ, ਫੋਟੋ ਦੀ ਲੱਗੀ ਆ। ਹਾਂਜੀ, 2 ਮਹੀਨੇ ਪਹਿਲਾਂ ਦਰਖਾਸਤ ਦਿੱਤੀ ਪਰ ਕੁਛ ਨਹੀਂ ਆਇਆ।
ਤੇ ਉਹ ਕਿਉਂ ਫੇਕ ਆਈਡੀ ਉਹਨਾਂ ਦੁਆਰਾ ਕਿਉਂ ਬਣਾਈ ਗਈ?
ਅੰਮ੍ਰਿਤਸਰ। ਇਹ ਤੇ ਹੁਣ ਉਹਨਾਂ ਦੀ ਗਲਤੀ ਆ ਨਾ ਸਰ, ਕਿਉਂ ਬਣਾਈ ਗਈ ਫੇਕ ਆਈਡੀ ਉਹਨਾਂ?
ਹੂੰ ਹੂੰ
ਕਿਸੇ ਦੀ ਮਿਸਜ ਦੀ ਆਈਡੀ ਆਪਾਂ ਬਣਾ ਸਕਦੇ ਆ?
ਹੂੰ ਨਹੀਂ ਨਹੀਂ, ਉਹ ਜਿਹੜੀ ਜਿਹੜੀ ਆਈਡੀ ਦੇ ਉੱਤੇ ਫੋਟੋ ਲੱਗੀ ਹੁੰਦੀ ਸੀ, ਉਹ ਦੋਨੋਂ ਘਰ ਵਾਲੇ ਵਹੁਟੀ ਦੀ?
ਅੱਜ ਜਦੋਂ ਬੰਦੇ ਆਏ ਉਹਨਾਂ ਦੇ ਘਰ, ਉਹਨਾਂ ਦੋਨਾਂ ਜੀਆਂ ਦੀ ਫੋਟੋ ਲੱਗੀ ਉੱਥੇ।
ਅੱਛਾ।
ਉਹਨਾਂ ਨੂੰ ਮੈਸੇਜ ਵੀ ਆਉਂਦੇ, ਉਹ ਵੀ ਹੈਗੇ ਆ ਜੀ ਉਹਨਾਂ ਕੋਲ।
ਅੱਛਾ ਅੱਛਾ, ਇਸ ਚੀਜ਼ ਦੀ ਦਰਖਾਸਤ ਦਿੱਤੀ ਹੋਈ, ਇਸ ਚੀਜ਼ ਦੀ ਜਿਹੜੀ ਦਰਖਾਸਤ ਦਿੱਤੀ ਹੋਈ ਹੈ?
ਹਾਂਜੀ, ਇਸ ਚੀਜ਼ ਤੋਂ ਉਹਨੇ ਪੁੱਛਿਆ ਤੇ ਇਹ ਲੜ ਪਏ। ਹਾਂ, ਅੰਮ੍ਰਿਤਸਰ ਇਹਨਾਂ ਦਿੱਤੀ ਹੋਈ ਆ, ਅਜੇ ਕੁਛ ਨਹੀਂ ਬਣਿਆ ਉਹਦਾ ਵੀ।
ਹੂੰ।
ਉਹਨਾਂ ਸੁਣਵਾਈ ਨਹੀਂ ਕੀਤੀ ਤੇ।